ਇਹੋ ਜਿਹੀ ਕੀ ਲੋੜ ਪੈ ਗਈ ਤਿੰਨ ਸੌ ਚਾਲੀ ਦਿਨਾਂ ਦੇ ਵਿੱਚ ਜੇ ਉਹਨਾਂ ਨੂੰ ਕੋਈ ਲੋੜ ਨਹੀਂ ਪਈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ, ਤੇ ਸੋਲਾਂ ਫਰਵਰੀ ਨੂੰ ਉੱਥੇ ਜਾ ਕੇ ਸਪਾਈ ਕੈਮ ਲਗਾਉਣੇ, ਬਾਥਰੂਮਾਂ ਦੇ ਵਿੱਚ ਕੈਮਰੇ ਲਗਾਉਣੇ, ਡੋਂਗਲਸ ਲਗਾਉਣੀਆਂ ਔਰ ਉੱਥੋਂ ਉਹਨਾਂ ਨੂੰ ਜਾ ਕੇ ਇੱਕ ਤਰੀਕੇ ਨਾਲ ਮੈਂਟਲ ਹਰਾਸਮੈਂਟ ਕਰਨੀ। ਜਦੋਂ ਪਤਾ ਹੈ ਕਿ ਐਨ ਐਸ ਏ ਦੇ ਬਾਰਾਂ ਮਹੀਨੇ ਖਤਮ ਹੋਣ ਵਾਲੇ ਨੇ, ਉਸ ਦੌਰਾਨ ਉਹਨਾਂ ਨੂੰ ਉੱਥੇ ਹੀ ਰੱਖਣ ਲਈ ਇੱਕ ਇੱਕ ਕੋਸ਼ਿਸ਼ ਹੋ ਸਕਦੀ ਸੀ। ਦੂਸਰਾ ਹੈ ਸੀ ਵੀ ਉਹਨਾਂ ਦੀਆਂ ਉੱਥੇ ਕੁਝ ਵੀਡੀਓਜ਼ ਜਾਂ ਉਹਨਾਂ ਦਾ ਉਹ ਸਾਰਾ ਕੁਝ ਟਰੈਕ ਕਰਕੇ ਉਹਦਾ ਮਿਸਯੂਜ਼ ਕਰਨਾ। ਫੇਕ ਐਨਕਾਊਂਟਰ ਵਾਲੇ ਕੇਸਾਂ ਦੇ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਜਾਂ ਅਫਸਰਾਂ ਨੂੰ ਸਜ਼ਾਵਾਂ ਮਾਫ ਕੀਤੀਆਂ ਜਾ ਸਕਦੀਆਂ, ਤੇ ਇਹਨਾਂ ਦੀਆਂ ਕਿਉਂ ਨਹੀਂ?
ਸਿੱਖ ਨੁਮਾਇੰਦਾ ਦਾ ਇੱਕ ਵਫਦ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਉਹਨਾਂ ਨੂੰ ਮਿਲਿਆ। ਬੰਦੀ ਸਿੰਘਾਂ ਦੀ ਰਿਹਾਈ ਤੇ ਡਿਬਰੂਗੜ੍ਹ ਦੇ ਵਿੱਚ ਬੰਦ ਜਿਹੜੇ ਸਿੱਖ ਨੌਜਵਾਨ ਹੈ, ਉਹਨਾਂ ਦੀ ਮੰਗਾਂ ਨੂੰ ਲੈ ਕੇ ਗੱਲਬਾਤ ਕਰ ਲੈਣੇ। ਸਰਦਾਰ ਸੁਖਦੇਵ ਸਿੰਘ ਖਾਲਸਾ ਉਹਨੇ ਸਾਡੇ ਨਾਲ ਮੌਜੂਦ ਹੈ। ਖਾਲਸਾ ਜੀ, ਇੱਕ ਮੰਗ ਪੱਤਰ ਵੀ ਦਿੱਤਾ ਗਿਆ ਕੇਂਦਰੀ ਰਾਜ ਮੰਤਰੀ ਨੂੰ, ਮੰਗਾਂ ਕੀ ਕੁਛ ਹੈ ਤੇ ਕੀ ਕੁਛ ਭਰੋਸਾ?
ਦੇਖੋ, ਭਰੋਸਾ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਕੇਂਦਰ ਸਰਕਾਰ ਨਾਲ ਉੱਪਰ ਗ੍ਰਹਿ ਮੰਤਰਾਲੇ 'ਚ ਗੱਲ ਕਰਕੇ ਦੱਸਣਗੇ ਵੀ ਕੀ ਭਰੋਸਾ ਉਹਨਾਂ ਨੂੰ ਮਿਲਿਆ, ਉਹੀ ਭਰੋਸਾ ਸਾਨੂੰ ਮਿਲੇਗਾ। ਸੋ ਸਾਡੀਆਂ ਜਿਹੜੀਆਂ ਮੇਨਲੀ ਡਿਮਾਂਡ ਸੀ ਉਹ ਤਿੰਨ ਸੀ ਅੱਜ ਦੀਆਂ, ਜਿਹਦੇ ਵਿੱਚ ਸਭ ਤੋਂ ਇਮੀਡੀਏਟ ਜਿਹੜੀ ਅਸੀਂ ਚਾਹੁੰਦੇ ਸੀ ਵੀ ਉਹ ਗ੍ਰਹਿ ਮੰਤਰਾਲੇ 'ਚ ਗੱਲ ਕਰਨ, ਉਹ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੀਆਂ ਮੰਗਾਂ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ, ਵੀ ਉਹ ਮੰਗਾਂ ਇਮੀਡੀਏਟ ਮੰਨੀਆਂ ਜਾਣ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੀ ਉਹਨਾਂ ਦੀ ਜਿਹੜੀ ਮੰਗ ਕਹਿ ਲਓ ਜਾਂ ਸ਼ਰਤ ਕਹਿ ਲਓ ਭੁੱਖ ਹੜਤਾਲ ਤੋੜਨ ਦੀ, ਉਹ ਹੈ ਕਿ ਉਹਨਾਂ ਨੂੰ ਪੰਜਾਬ ਤਬਦੀਲ ਕੀਤਾ ਜਾਵੇ। ਵੈਸੇ ਵੀ ਇੱਕੀ ਬਾਈ ਦਿਨ ਤਕਰੀਬਨ ਅਠਾਰਾਂ ਮਾਰਚ ਨੂੰ ਜਾਂ ਉੱਨੀ ਮਾਰਚ ਨੂੰ ਐਨ ਐਸ ਏ ਦੀ ਟੈਨਿਓਰ ਵੈਸੇ ਵੀ ਖਤਮ ਹੋਣ ਵਾਲੀ ਹੈ। ਸੋ ਇਹਨਾਂ ਇੱਕੀ ਬਾਈ ਦਿਨਾਂ ਦੇ ਵਿੱਚ ਜਿੱਥੇ ਉਹਨਾਂ ਨੇ ਬਾਕੀ ਤਿੰਨ ਸੌ ਚਾਲੀ ਦਿਨ ਕੱਟੇ ਨੇ ਤੇ ਵੀਹ ਪੱਚੀ ਦਿਨ ਕੱਟਣੇ ਵੀ ਔਖੇ ਨਹੀਂ ਸੀ, ਪਰ ਜੋ ਸੋਲਾਂ ਫਰਵਰੀ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਇਆ ਉਹ ਆਪਣੇ ਆਪ ਦੇ ਵਿੱਚ ਜਿਹੜੀ ਸਰਕਾਰ ਦੀ ਇੰਟੈਂਸ਼ਨ ਨੂੰ ਦਰਸਾਉਂਦਾ ਕਿ ਇਹੋ ਜਿਹੀ ਕੀ ਲੋੜ ਪੈ ਗਈ ਤਿੰਨ ਸੌ ਚਾਲੀ ਦਿਨਾਂ ਦੇ ਵਿੱਚ ਜੇ ਉਹਨਾਂ ਨੂੰ ਕੋਈ ਲੋੜ ਨਹੀਂ ਪਈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ, ਤੇ ਸੋਲਾਂ ਫਰਵਰੀ ਨੂੰ ਉੱਥੇ ਜਾ ਕੇ ਸਪਾਈ ਕੈਮ ਲਗਾਉਣੇ, ਬਾਥਰੂਮਾਂ ਦੇ ਵਿੱਚ ਕੈਮਰੇ ਲਗਾਉਣੇ, ਡੋਂਗਲਸ ਲਗਾਉਣੀਆਂ ਔਰ ਉੱਥੋਂ ਉਹਨਾਂ ਨੂੰ ਜਾ ਕੇ ਇੱਕ ਤਰੀਕੇ ਨਾਲ ਮੈਂਟਲ ਹਰਾਸਮੈਂਟ ਕਰਨੀ, ਹੈ ਨਾ। ਉਹਦਾ ਮਤਲਬ ਇੱਕ ਇਹ ਵੀ ਹੈ ਵੀ ਜਾਂ ਤਾਂ ਉੱਥੇ ਇੱਕ ਨਵਾਂ ਪਰਚਾ ਦਰਜ ਕਰਨ ਦੀ ਤਿਆਰੀ ਸੀ ਡਿਬਰੂਗੜ੍ਹ ਦੇ ਵਿੱਚ ਹੀ, ਵੀ ਕੈਦੀਆਂ ਦੇ ਕੋਲੋਂ ਆਹ ਸਮਾਨ ਮਿਲਿਆ ਤੇ ਉਸ ਆਧਾਰ 'ਤੇ ਜੇਲ੍ਹ ਮੈਨੂਅਲ 'ਚ ਆਧਾਰ 'ਤੇ ਉੱਥੇ ਇੱਕ ਨਵਾਂ ਪਰਚਾ ਦਰਜ ਕਰਕੇ, ਜਦੋਂ ਪਤਾ ਹੈ ਕਿ ਐਨ ਐਸ ਏ ਦੇ ਬਾਰਾਂ ਮਹੀਨੇ ਖਤਮ ਹੋਣ ਵਾਲੇ ਨੇ, ਉਸ ਦੌਰਾਨ ਉਹਨਾਂ ਨੂੰ ਉੱਥੇ ਹੀ ਰੱਖਣ ਲਈ ਇੱਕ ਇੱਕ ਕੋਸ਼ਿਸ਼ ਹੋ ਸਕਦੀ ਸੀ। ਦੂਸਰਾ ਹੈ ਸੀ ਵੀ ਉਹਨਾਂ ਦੀਆਂ ਉੱਥੇ ਕੁਝ ਵੀਡੀਓਜ਼ ਜਾਂ ਉਹਨਾਂ ਦਾ ਉਹ ਸਾਰਾ ਕੁਝ ਟਰੈਕ ਕਰਕੇ ਉਹਦਾ ਮਿਸਯੂਜ਼ ਕਰਨਾ। ਸੋ ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਵੀ ਉਹ ਹੋਰ ਇਹ ਬਾਕੀ ਜਿਹੜੇ ਵੀਹ ਇੱਕੀ ਦਿਨ ਵੀ ਉੱਥੇ ਨਹੀਂ ਕੱਟਣਗੇ ਤੇ ਵੀ ਸਰਕਾਰ ਕੋਈ ਹੋਰ ਕਾਰਵਾਈ ਜਾਂ ਹੋਰ ਕੋਈ ਗਲਤ ਮਿਸਯੂਜ਼ ਕਰ ਸਕਦੀ ਹੈ ਉੱਥੇ ਬੈਠਿਆਂ ਦਾ, ਜਾਂ ਉਹਨਾਂ ਨੂੰ ਮਰਵਾ ਸਕਦੀ ਹੈ, ਜੋ ਉਹਨਾਂ ਦਾ ਦਾਅਵਾ, ਉਹਨਾਂ ਦੀਆਂ ਰਿਕਾਰਡਿੰਗ ਸਭ ਨੇ ਸੁਣੀਆਂ ਨੇ ਜੋ ਵਾਇਰਲ ਹੋਈਆਂ। ਸੋ ਉਹਨਾਂ ਨੇ ਇਹ ਕਿਹਾ ਵੀ ਅਸੀਂ ਜਿਹੜਾ ਹੈਗਾ ਵੀ ਬਾਕੀ ਜਿਹੜਾ ਅੰਨ ਪਾਣੀ ਆ ਉਹ ਪੰਜਾਬ ਦੀ ਜੇਲ੍ਹ ਜਾ ਕੇ ਹੀ ਛਕਾਂਗੇ। ਸੋ ਗਿਆਰਾਂ ਦੇ ਕਰੀਬ ਉੱਥੇ ਜਿਹੜੇ ਨੌਜਵਾਨ ਨੇ ਭੁੱਖ ਹੜਤਾਲ 'ਤੇ ਨੇ ਤੇ ਬਾਕੀ ਉਹਨਾਂ ਨੌਜਵਾਨਾਂ ਦੇ ਪਰਿਵਾਰ ਜਿਹੜੇ ਨੇ ਉਹ ਵੀ ਭੁੱਖ ਹੜਤਾਲ ਤੇ ਨੇ। ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੇ ਵਿਰਾਸਤੀ ਮਾਰਗ ਦੇ ਉੱਤੇ ਮੋਰਚਾ ਚੱਲ ਰਿਹਾ, ਹੜਤਾਲ ਚੱਲ ਰਹੀ ਹੈ। ਸੋ ਅਸੀਂ ਕਿਉਂਕਿ ਪੰਜਾਬ ਤੋਂ ਇੱਕ ਹੀ ਸੈਂਟਰਲ ਮਿਨਿਸਟਰ ਨੇ ਜਿਹੜੀ ਸਾਡੀ ਗੱਲ ਇਮੀਡੀਏਟ ਕੇਂਦਰ ਸਰਕਾਰ ਤੱਕ ਪਹੁੰਚਾ ਸਕਦੇ ਨੇ, ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਮੀਡੀਏਟ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਇਹਦਾ ਹੱਲ ਕਢਵਾਓ, ਔਰ ਤਾਂ ਕਿ ਜੇ ਕੋਈ ਇੰਸ਼ੋਰੈਂਸ ਮਿਲਦੀ ਹੈ ਅੱਜ ਸਾਨੂੰ ਕਿ ਉਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਜੇਲ੍ਹ ਤਬਦੀਲੀ ਅਗਰ ਇਮੀਡੀਏਟ ਹੋ ਸਕਦੀ ਹੈ ਔਰ ਐਨ ਐਸ ਏ ਜਿਹੜੀ ਹੋਰ ਐਕਸਟੈਂਡ ਨਹੀਂ ਹੋਊਗੀ।
ਹੂੰ ਹੂੰ ਹੂੰ
ਸੋ ਇਹ ਦੋ ਮੰਗਾਂ ਨੇ ਤੇ ਉਹਨਾਂ ਨੇ ਇਹਦੇ 'ਤੇ ਭਰੋਸਾ ਦਵਾਇਆ ਕਿ ਉਹ ਜਲਦ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਸਾਨੂੰ ਇਹਦੇ 'ਤੇ ਰਿਪਲਾਈ ਦੇਣਗੇ, ਔਰ ਜੋ ਵੀ ਸਾਨੂੰ ਇੱਥੋਂ ਇੰਸ਼ੋਰੈਂਸ ਮਿਲੇਗੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਬਾਕੀ ਨੌਜਵਾਨਾਂ ਦੇ ਪਰਿਵਾਰ ਨੂੰ ਇਹਦੇ ਬਾਰੇ ਸੰਪਰਕ ਕਰ ਦਾਂਗੇ। ਉਹਨਾਂ ਦੇ ਭਰੋਸਾ ਲੈਣ ਤੋਂ ਬਾਅਦ ਹੀ ਅਸੀਂ ਅੱਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਜਾਂ ਇਹ ਕਹਿ ਲਈਏ ਵੀ ਉਹਨਾਂ ਦੇ ਕਹਿਣ 'ਤੇ ਹੀ ਅੱਜ ਅਸੀਂ ਉਹਨਾਂ ਨੂੰ ਮਿਲਣ ਆਏ ਸੀ।
ਹੂੰ ਅੱਛਾ, ਬੰਦੀ ਸਿੰਘਾਂ ਦਾ ਵੀ ਗੱਲ ਹੋਈ ਹੈਗੀ ਹੈ, ਬੰਦੀ ਸਿੰਘਾਂ ਦਾ ਮੋਰਚਾ ਕਾਫੀ ਟਾਈਮ ਤੋਂ ਜਿਹੜਾ ਚੱਲਦਾ ਹੈ, ਉਹਦੇ ਬਾਰੇ ਵੀ ਕੋਈ ਗੱਲਬਾਤ ਅੰਦਰ ਹੋਈ ਹੈ ਤੇ ਉਹਦੇ ਬਾਰੇ ਵੀ ਅ, ਕੋਈ ਭਰੋਸਾ?
ਜੀ। ਉਹਦੇ 'ਚ ਉਹਨਾਂ ਨੇ ਕਿਹਾ ਵੀ ਸਾਨੂੰ ਮੈਨੂੰ ਆਲਰੇਡੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਪਹਿਲਾਂ ਵੀ ਮਿਲ ਚੁੱਕੀਆਂ। ਅਸੀਂ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਵੀ ਇੱਥੇ ਗੱਲ ਕਰਨ ਆਏ ਸੀ, ਅਨਫੋਰਚੂਨੇਟਲੀ ਉਦੋਂ ਗੱਲ ਨਹੀਂ ਹੋ ਪਾਈ, ਕੋਈ ਮਿਸਕਮਿਊਨੀਕੇਸ਼ਨ ਹੋਇਆ, ਉਹ ਸਾਨੂੰ ਮੁਲਾਕਾਤ ਕਰਨ ਲਈ ਬਾਹਰ ਨਹੀਂ ਆਏ ਔਰ ਅਸੀਂ ਘਰ ਦੇ ਬਾਹਰੋਂ ਹੀ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਨਾਲ ਸੀ, ਅਸੀਂ ਡੈਲੀਗੇਸ਼ਨ ਦੇ ਰੂਪ 'ਚ ਮਿਲਣ ਆਏ ਸੀ। ਸੋ ਉਹੀ ਮੈਮੋਰੰਡਮ ਅਸੀਂ ਅੱਜ ਫਿਰ ਦੋ ਸਾਲ ਬਾਅਦ ਉਹਨਾਂ ਨੂੰ ਸੌਂਪ ਰਹੇ ਹਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ। ਪਬਲਿਕਲੀ ਇੱਕ ਜਿਹੜਾ ਵਾਅਦਾ ਕਰਦਾ ਉਹ ਵੀ ਅੱਜ ਤੱਕ ਜਿਹੜਾ ਉਹ ਇੰਪਲੀਮੈਂਟ ਨਹੀਂ ਹੋਇਆ। ਉਹ ਅੱਠਾਂ ਦੇ ਵਿੱਚੋਂ ਵੀ ਤਿੰਨ ਕੈਦੀ ਉਹ ਸੀ ਜਿਨ੍ਹਾਂ ਜਿਹੜੇ ਆਲਰੇਡੀ ਪੰਜ ਸਾਲ ਤੋਂ ਘਰ ਬੈਠੇ ਸੀ ਰਿਹਾ ਹੋ ਕੇ। ਸੋ ਇਹਦਾ ਮਤਲਬ ਉਹ ਨੋਟੀਫਿਕੇਸ਼ਨ ਦੀ ਇੰਪਲੀਕੇਸ਼ਨ ਹੀ ਅੱਜ ਤੱਕ ਅਧੂਰੀ ਰਹਿ ਗਈ। ਸੋ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੀਸਰੀ ਜਿਹੜੀ ਨਾਂ ਸੀਗੇ ਵੀ ਅਸੀਂ ਉਹਨਾਂ ਨੂੰ ਇੱਕ ਪੰਜਾਬ ਦੇ ਰਾਜਪਾਲ ਦਾ ਇੱਕ ਨੋਟੀਫਿਕੇਸ਼ਨ ਦਿੱਤਾ ਜਿਹਦੇ ਵਿੱਚ ਫੇਕ ਐਨਕਾਊਂਟਰ ਦੇ ਦੋਸ਼ੀ ਜਿਹੜੇ ਪੁਲਿਸ ਮੁਲਾਜ਼ਮ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਕੋਰਟਾਂ ਨੇ ਦਿੱਤੀਆਂ, ਉਹ ਰਾਜਪਾਲ ਸਾਹਿਬ ਨੇ ਤਿੰਨ ਤਿੰਨ ਚਾਰ ਚਾਰ ਸਾਲ ਬਾਅਦ ਉਹਨਾਂ ਦੀਆਂ ਸਜ਼ਾਵਾਂ ਮਾਫ ਕਰਤੀਆਂ। ਵੀ ਜੇ ਉਹਨਾਂ ਦੀਆਂ ਏਡੇ ਗੰਭੀਰ ਦੋਸ਼ਾਂ ਵਾਲੇ ਫੇਕ ਐਨਕਾਊਂਟਰ ਦੇ ਕੇਸਾਂ ਦੇ ਪੁਲਿਸ ਮੁਲਾਜ਼ਮਾਂ ਦੀਆਂ ਸਜ਼ਾਵਾਂ ਤਿੰਨ ਤਿੰਨ ਚਾਰ ਚਾਰ ਸਾਲ ਬਾਅਦ ਮਾਫ ਹੋ ਸਕਦੀਆਂ, ਸੋ ਉਹਦੇ ਲਈ ਜਿਹੜੇ ਬਾਕੀ ਵੀਹ ਸਿੱਖ ਕੈਦੀ ਨੇ ਜਿਹੜੇ ਜਿਹਨੇ ਜਿਹੜੇ ਡਿਜ਼ਰਵ ਕਰਦੇ ਨੇ ਮੈਰਿਟ ਦੇ ਆਧਾਰ 'ਤੇ, ਉਹਨਾਂ ਦੀਆਂ ਸਜ਼ਾਵਾਂ ਵੀ ਪੰਜਾਬ ਦੇ ਰਾਜਪਾਲ ਕੋਲੋਂ, ਕਿਉਂਕਿ ਇਹ ਸਿੱਧੇ ਤੌਰ 'ਤੇ ਦੇਸ਼ ਦੇ ਗ੍ਰਹਿ ਮੰਤਰੀ ਦੇ ਅਧੀਨ ਆਉਂਦਾ, ਉਹਨਾਂ ਦੇ ਅਧਿਕਾਰ ਖੇਤਰ 'ਚ ਹੈ, ਸੋ ਉਹਨਾਂ ਨੂੰ ਵੀ ਕੰਸੀਡਰ ਕਰਕੇ ਕਰਾਇਆ ਜਾਵੇ। ਸੋ ਤਿੰਨ ਤਰ੍ਹਾਂ ਦੀ ਲਿਸਟ ਅਸੀਂ ਉਹਨਾਂ ਨੂੰ ਅੱਜ ਨੋਟੀਫਿਕੇਸ਼ਨ ਵਾਲੀ, ਜਿਹੜੇ ਨੋਟੀਫਿਕੇਸ਼ਨ ਦੀ ਜਗ੍ਹਾ 'ਤੇ ਤਿੰਨ ਬੰਦੇ ਕੰਸੀਡਰ ਕਰਦੇ ਸੀ, ਔਰ ਬਾਕੀ ਜਿਹੜੇ ਰਾਜਸੀ ਸਿੱਖ ਕੈਦੀ ਨੇ ਜਿਹੜੇ ਮੈਰਿਟ 'ਤੇ ਡਿਜ਼ਰਵ ਕਰਦੇ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਦੇ ਕੇਸਸ ਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਪਹਿਲਾਂ ਉਹਦਾ ਸਾਨੂੰ ਕੋਈ ਰਿਜ਼ਲਟ ਕੱਢ ਕੇ ਦਿਓ।
ਹੂੰ ਸੁਖਦੇਵ ਜੀ, ਕਿਉਂਕਿ ਅ, ਪਿੱਛੇ ਵੀ ਇਹ ਮੁੱਦਾ ਉੱਠਿਆ ਸੀਗਾ ਜਦੋਂ ਬੀਜੇਪੀ ਕਹਿੰਦੀ ਸੀਗੀ ਕਿ ਦਿੱਲੀ ਦੇ ਵਿੱਚ ਜਿਹੜੀ ਹੈ ਉਹ ਸਰਕਾਰ ਅ, ਨਹੀਂ ਸਾਈਨ ਕਰਦੇ ਹੈਗੇ ਜਾਂ ਉਹ ਨਹੀਂ ਅ, ਉਹਨੂੰ ਹਾਮੀ ਭਰਦੀ ਹੈਗੀ, ਤੇ ਉਹ ਅ, ਜਿਹੜਾ ਆਮ ਆਦਮੀ ਵਾਲੀ ਅ, ਸਰਕਾਰ ਸੀਗੀ ਉਹ ਕਹਿੰਦੇ ਬੀਜੇਪੀ ਨਹੀਂ ਇਹ ਕਰਦੀ।
ਦੇਖੋ, ਅਸੀਂ ਫਿਰ ਇਹ ਕਹਿੰਦੇ ਹਾਂ ਵੀ ਇਹ ਇੱਕ ਬਹਾਨਾ ਆ ਵੀ ਇਹ ਪਾਸ ਦੇ ਕੇ ਖੇਡ ਰਹੇ ਨੇ, ਸਮਾਂ ਟਪਾਇਆ ਜਾਂਦਾ, ਹਰ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਪਾਸ ਦੇ ਕੇ ਖੇਡਿਆ ਜਾ ਰਿਹਾ। ਬੇਸਿਕਲੀ ਤਾਂ ਨੀਅਤ ਦਾ ਪ੍ਰਗਟਾਵਾ ਕਰਨ ਦੀ ਲੋੜ ਹੈਗੀ ਆ ਵੀ ਜੇ ਫੇਕ ਐਨਕਾਊਂਟਰ ਵਾਲੇ ਕੇਸਾਂ ਦੇ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਜਾਂ ਅਫਸਰਾਂ ਨੂੰ ਸਜ਼ਾਵਾਂ ਮਾਫ ਕੀਤੀਆਂ ਜਾ ਸਕਦੀਆਂ ਤਾਂ ਇਹਨਾਂ ਦੀਆਂ ਕਿਉਂ ਨਹੀਂ? ਇੱਕ ਇਹ ਮੈਰਿਟ 'ਤੇ ਨੇ, ਉਹਨਾਂ ਦੀ ਤਾਂ ਸਜ਼ਾ ਵੀ ਪੂਰੀ ਨਹੀਂ ਹੋਈ ਸੀ, ਇਹ ਤਾਂ ਜਿੰਨੀ ਸਜ਼ਾ ਹੋਈ ਉਹ ਤੋਂ ਦੁੱਗਣੀ ਭੁਗਤ ਚੁੱਕੇ ਨੇ। ਸੋ ਹੋਰ ਇਸ ਤੋਂ ਜ਼ਿਆਦਾ ਹੁਣ ਉਹ ਕੀ ਚਾਹੁੰਦੇ ਨੇ ਵੀ ਕੀ ਉਹ ਕਰਨ ਜਿਹਦੇ ਨਾਲ ਇਹ ਸਜ਼ਾ ਮਾਫ ਹੋ ਸਕੇ। ਔਰ ਜਿਹੜੀ ਇਹ ਬਹਾਨਾ ਲਾਇਆ ਜਾਂਦਾ ਵੀ ਐਲ ਜੀ ਨੇ ਕਰਨਾ ਜਾਂ ਸੈਂਟੈਂਸ ਰਿਵਿਊ ਬੋਰਡ ਨੇ ਕਰਨਾ, ਖਾਸ ਕਰਕੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਜੀ ਦਾ ਕੇਸ ਜੇ ਕਰਨਾ ਹੋਵੇ ਤੇ ਉਹ ਰਾਸ਼ਟਰਪਤੀ ਦੀ ਮਨਜ਼ੂਰੀ ਨਾਲ ਅਗਲੇ ਚੌਵੀ ਘੰਟੇ 'ਚ ਹੋ ਸਕਦਾ। ਦੂਸਰੀ ਗੱਲ, ਜੇ ਐਲ ਜੀ ਨੇ ਜਾਂ ਉਹਨਾਂ ਨੇ ਕਰਨਾ ਸੀ, ਫਿਰ ਉਹ ਨੋਟੀਫਿਕੇਸ਼ਨ ਦੇ ਵਿੱਚ ਜਿਹੜੇ ਅੱਠ ਕੈਦੀਆਂ ਦਾ ਨਾਂ ਆ, ਜਿਨ੍ਹਾਂ ਨੂੰ ਪਬਲਿਕਲੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਸੀ ਵੀ ਅਸੀਂ ਰਿਹਾ ਕਰ ਰਹੇ ਹਾਂ, ਤੇ ਫਿਰ ਉਹ ਨੋਟੀਫਿਕੇਸ਼ਨ ਨੂੰ ਕੀ ਮੰਨੀਏ ਕਿ ਉਦੋਂ ਨਹੀਂ ਸੀ ਪਤਾ ਵੀ ਇਹ ਸੈਂਟੈਂਸ ਰਿਵਿਊ ਬੋਰਡ ਦਾ ਕੇਸ ਆ ਜਾਂ ਐਲ ਜੀ ਦਾ? ਮਤਲਬ ਐਟਲੀਸਟ ਜੇ ਦੇਸ਼ ਦੀ ਹੋਮ ਮਿਨਿਸਟਰੀ ਨੇ ਇੱਕ ਲਿਸਟ ਜਾਰੀ ਕੀਤੀ ਆ ਤਾਂ ਸਾਰੇ ਕੇਸਾਂ ਦਾ ਐਨਾਲਿਸਿਸ ਕਰਨ ਤੋਂ ਬਾਅਦ ਹੀ ਕੀਤੀ ਹੋਏਗੀ। ਸੋ ਉਹ ਸਿੱਧਾ ਚਾਹਣ ਜਿਹੜੀ ਉਸ ਨੋਟੀਫਿਕੇਸ਼ਨ ਦੇ ਬਿਹਾਫ ਤੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਉਹ ਚਾਹਣ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਪੱਕੀ ਰਿਹਾਈ ਕਰ ਸਕਦੇ ਆ। ਉਹਦੇ ਲਈ ਆਮ ਆਦਮੀ ਪਾਰਟੀ ਜਾਂ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਜਾਂ ਉਹਨਾਂ ਦੀ ਰეკਮੈਂਡੇਸ਼ਨ ਮਾਇਨੇ ਨਹੀਂ ਰੱਖਦੀ।
ਹੂੰ ਅੱਛਾ, ਦੋ ਮੰਗਾਂ ਹੋ ਗਈਆਂ, ਤੀਸਰੀ ਮੰਗ ਵੀ ਸੀਗੀ ਕੋਈ?
ਤੀਸਰੀ ਅਸੀਂ ਜਿਹੜੀ ਕਿਸਾਨੀ ਮੰਗਾਂ ਦੇ ਉੱਤੇ ਜਿਹੜਾ ਸਰਕਾਰੀ ਜ਼ਬਰ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ, ਇੱਕ ਤਾਂ ਇਹ ਸੀ ਵੀ ਉਹ ਇਮੀਡੀਏਟ ਜਿਹੜਾ ਉਹ ਜ਼ਬਰ ਬੰਦ ਕੀਤਾ ਜਾਵੇ, ਜਿਹੜਾ ਆਪਣੇ ਹੀ ਦੇਸ਼ ਦੇ ਕਿਸਾਨਾਂ ਨੂੰ, ਢਿੱਡ ਭਰਨ ਵਾਲਿਆਂ ਨੂੰ ਇਸ ਤਰੀਕੇ ਦੇ ਨਾਲ ਜਲੀਲ ਤੇ ਜ਼ਬਰ ਕੀਤਾ ਜਾ ਰਿਹਾ ਜਿਵੇਂ ਕੋਈ ਦੂਸਰੇ ਦੇਸ਼ ਦੇ ਘੁਸਪੈਠੀਏ ਸਾਡੇ ਦੇਸ਼ 'ਚ ਘੁਸ ਆਏ ਹੋਣ। ਸੋ ਇੱਕ ਤਾਂ ਇਹ ਜਿਹੜਾ ਘਟੀਆ ਵਤੀਰਾ ਹਰਿਆਣੇ ਦੀ ਬੀਜੇਪੀ ਸਰਕਾਰ ਕਰ ਰਹੀ ਹੈ ਔਰ ਉਹ ਸਿੱਧੇ ਤੌਰ ਤੇ ਉਹਦੇ 'ਚ ਕੇਂਦਰ ਸਰਕਾਰ ਦੀ ਇਨਵੋਲਵਮੈਂਟ ਨਜ਼ਰ ਆ ਰਹੀ ਹੈ, ਉਹਨਾਂ ਦੇ ਹੁਕਮਾਂ ਤੇ ਹੋ ਰਿਹਾ। ਇੱਕ ਤਾਂ ਉਹ ਸਰਕਾਰੀ ਜ਼ਬਰ ਜਿਹੜਾ ਉਹ ਬੰਦ ਕੀਤਾ ਜਾਵੇ। ਦੂਸਰਾ, ਜਿਵੇਂ ਪਹਿਲਾਂ ਨੈਗੋਸੀਏਸ਼ਨਸ ਕੀਤੀਆਂ ਗਈਆਂ, ਟੇਬਲ ਟਾਕ ਨਾਲ ਇਹ ਮਸਲੇ ਹੱਲ ਕੀਤੇ ਗਏ ਸੀ, ਹੁਣ ਵੀ ਕਿਉਂਕਿ ਇਹ ਜਿਹੜੀ ਐਮਐਸਪੀ ਅੱਜ ਕਿਸਾਨ ਮੰਗ ਰਹੇ ਨੇ, ਇਹ ਗੁਜਰਾਤ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਔਰ ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹਦੀ ਡਿਮਾਂਡ ਓਪੋਜੀਸ਼ਨ 'ਚ ਰਹਿੰਦਿਆਂ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਈ ਵਾਰ ਸਟੇਜਾਂ ਤੋਂ ਕਰ ਚੁੱਕੇ ਨੇ। ਸੋ ਜਦੋਂ ਓਪੋਜੀਸ਼ਨ 'ਚ ਰਹਿੰਦਿਆਂ ਉਹ ਐਮਐਸਪੀ ਕਿਸਾਨਾਂ ਲਈ ਮੰਗ ਰਹੇ ਸੀ, ਅੱਜ ਜਦੋਂ ਉਸ ਦੇਣ ਦੀ ਕਪੈਸਿਟੀ ਜਿਹਨੇ ਅੱਜ ਉਹਨਾਂ ਦੇ ਕੋਲ ਰਾਜ ਭਾਗ ਹੈ ਤੇ ਅੱਜ ਉਹਦੇ ਕੋਲ ਮੁਨਕਰ ਹੋਣ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਉਹਨਾਂ ਦੇ ਕੋਲ ਕੋਈ ਠੋਸ ਕਾਰਨ ਹੋਏਗਾ। ਸੋ ਇਹ ਇਮੀਡੀਏਟ ਜਿਹੜੀ ਉਹਨਾਂ ਦੀ, ਕਿਉਂਕਿ ਇਹ ਟਾਈਮ ਬਾਇੰਗ ਹੋ ਰਹੀ ਹੈ, ਕਿਸੇ ਤਰੀਕੇ ਨਾਲ ਕੋਡ ਆਫ ਕੰਡਕਟ ਲੱਗਣ ਦੀ ਵੇਟ ਕੀਤੀ ਜਾ ਰਹੀ ਹੈ। ਇਹ ਤਿੰਨੇ ਮੰਗਾਂ ਜਿਹੜੀਆਂ ਨੇ ਬੀਜੇਪੀ ਸਰਕਾਰ ਨੂੰ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਪਹਿਲਾਂ ਹੱਲ ਕਰਨੀਆਂ ਜ਼ਰੂਰੀ ਨੇ, ਔਰ ਜੇ ਨਹੀਂ ਤਾਂ ਜਿਵੇਂ ਪਹਿਲਾਂ ਇੱਕ ਰੋਹ ਦਾ ਸਾਹਮਣਾ ਸਿੱਖ ਸੰਗਤਾਂ ਦਾ ਦੋ ਹਜ਼ਾਰ ਬਾਈ ਤੇ ਉੱਨੀ ਦੇ ਵੇਲੇ ਕਰਨਾ ਪਿਆ ਸੀ ਗਵਰਨਮੈਂਟ ਨੂੰ ਕਿਸਾਨ ਅੰਦੋਲਨ ਕਰਕੇ ਔਰ ਬੰਦੀ ਸਿੰਘਾਂ ਦੇ ਮਸਲੇ ਕਰਕੇ, ਤਾਂ ਫਿਰ ਉਹ ਰੋਹ ਦੁਬਾਰਾ ਵੀ ਝੇਲਣਾ ਪੈ ਸਕਦਾ।
ਧੰਨਵਾਦ ਜੀ। ਸੁਣਿਆ ਤੁਸੀਂ ਜਿਹੜਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਉਹਨਾਂ ਨੂੰ ਜਿਹੜਾ ਵਫਦ ਮਿਲਿਆ ਹੈਗਾ, ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਹੈਗਾ, ਭਰੋਸਾ ਵੀ ਮਿਲਿਆ, ਵਧੀਆ ਮਾਹੌਲ ਦੇ ਵਿੱਚ ਜਿਹੜਾ ਅੰਦਰ ਗੱਲਬਾਤ ਵੀ ਜਿਹੜੀ ਸੁਣੀ ਗਈ ਹੈਗੀ ਹੈ। ਦੇਖਦੇ ਹਾਂ ਹੁਣ ਜਿਹੜੀ ਮੰਗਾਂ ਆ ਕੀ ਉਹ ਇਹਨਾਂ ਦੀ ਪ੍ਰਵਾਨ ਹੁੰਦੀ ਹੈ, ਕੀ ਸੈਂਟਰ ਸਰਕਾਰ ਜਾਂ ਜਿਹੜਾ ਗ੍ਰਹਿ ਮੰਤਰਾਲੇ ਹੈਗਾ ਕੀ ਇਸ ਮੰਗਾਂ ਨੂੰ ਪੂਰਾ ਕਰਦਾ ਹੈ। ਹਨੀ ਦੇ ਨਾਲ ਮਨੀਸ਼ ਬਾਵਾ, PTC News, ਫਗਵਾੜਾ।